ਸਵਾਗਤ ਹੈ ਤੁਹਾਡਾ ਆਪਣੇ ਚੈਨਲ Madahar Dairy farm ਤੇ। ਅੱਜ ਆਪਾਂ ਪਹੁੰਚੇ ਹਾਂ ਪਿੰਡ ਨੱਤਾਂ, ਬਾਬਾ ਜੀ ਦੇ ਘਰ। ਘਰੇਲੂ ਪਾਲਕ ਵੀਰ ਲਵੇ ਮੈਸਾਂ ਰੱਖੀਆਂ ਹੋਈਆਂ ਨੇ। ਕੀ ਡਿਟੇਲ ਆ ਬਾਬਾ ਮੈਸਾਂ ਦੀ?
ਇਹਦਾ ਜੀ ਪਹਿਲੀ ਦਾ 1,02,000।
ਅੱਛਾ ਜੀ।
ਇਹ ਦੇਵਾਂਗੇ 1000 ਘੱਟ ਲੱਖ ਦੀ, ਮੁੱਲ ਕਿੰਨਾ ਮਰਜ਼ੀ ਕਰਾਈ ਜਾ।
ਬਸ ਠੀਕ ਹੈ ਜੀ। ਇਹਦਾ ਕਿੰਨਵਾਂ ਸੂਆ ਜੀ?
ਇਹ ਚੌਥੇ ਸੂਏ ਸੂ। ਲੱਖ ਦੀ, ਮੁੱਲ ਦਾ 10 ਕਰਾ ਲਿਆ, 15 ਕਰਾ ਲਓ ਜੀ।
ਅੱਛਾ ਜੀ।
ਹਾਂਜੀ।
ਇਹ ਕਿੰਨਵੇਂ ਸੂਏ ਆ ਜੀ ਇਹ?
ਚੌਥੇ ਸੂਗੀ ਜੀ ਇਹ।
ਅੱਛਾ।
ਦੁੱਧ ਦਿੰਦੇ ਆ 14 ਲੀਟਰ ਇਹ।
ਦੁੱਧ 14 ਲੀਟਰ ਹੈਗਾ।
ਹਾਂ ਜੀ।
ਅੱਛਾ, ਜੇ ਵੀ ਕਿਸੇ ਬਾਈ ਨੇ ਮਾਣ ਤਾਣ ਕਿੰਨਾ ਕਰੋਗੇ ਜੀ ਲੈਣੀ ਹੋਵੇ?
ਮਾਨ ਤਾਨ ਛੋੜ ਛੜਾਈ ਹੋ ਸਕਦੇ ਬਈ, ਤੂੰ ਘੱਟ ਦੇਣੀ ਨਹੀਂ, ਆਪਾਂ ਸਵਾ ਕੇ ਵੇਚ ਦਈਏ।
ਅੱਛਾ ਜੀ।
ਹਾਂ।
ਪੂਰੀ ਗਾਰੰਟੀਦਾਰ ਮੈਂਸ ਹੈ ਜਮਾ।
ਗਾਰੰਟੀਦਾਰ ਆ ਵੀਰੇ।
ਜਮਾ ਇੱਕ ਨੰਬਰ।
ਹਾਂ, ਕਿਤੇ ਮਰਜ਼ੀ ਸੱਦ ਲਈ ਵੀ ਹਾਂ ਬੰਦੇ ਨੇ ਝੂਠ ਵੱਢਿਆ ਕੀ ਕਰੇ, ਮੈਨੂੰ ਐ ਵੀ ਸੱਦ ਦੀ ਦੁੱਧ ਤੇ।
ਅੱਛਾ ਜੀ।
ਹਾਂ, ਕਿੰਨਾ ਪਾਈ ਉਹਨੇ ਕੱਢੀ ਜੇ ਦੁੱਧ ਤਾਂ ਸਾਲੀ ਬਾਲਟਾ ਭਰਦੀ ਆ।
ਕੁੰਡੇ ਸਿੰਗ ਨੇ, ਵਧੀਆ ਮੈਂਸ ਤਾਂ ਸ਼ੌਕੀਨ ਹੈਗੀ।
ਹਾਂਜੀ।
ਅੱਛਾ ਜੀ।
ਸੀਲ ਗਰੀਬਾ ਹੁਣ ਵੀ ਖਿੱਚੇ ਮਖਾ ਮੈਂ ਡਿੱਗੂ ਧਾਰ ਮੋਟੀ ਚੇਪੇ ਦੀ।
ਅੱਛਾ ਜੀ, ਪੂਰੇ ਵਧੀਆ ਥਣ ਨੇ।
ਹਾਂ।
ਚਾਰੇ ਥਣਾਂ ਦੀ ਐਨ ਪੂਰੀ ਪੱਕੀ ਹੈਗੀ ਮੈਂ।
ਮਹਾ ਜੀ ਕਿਸੇ ਲੋੜ ਨਹੀਂ ਹੱਥ ਧਰਨ ਕਿਤੇ ਵੀ।
ਮੁੱਠੀਦਾਰ ਥਣ ਨੇ ਜਮਾ।
ਹਾਂਜੀ।
ਅੱਛਾ ਜੀ, ਤੇ ਹੋਰ ਮੈਂਸ ਠੰਡੀ?
ਇਹਦਾ ਦਿਨ ਤਾਂ ਜੀ ਪਰਸੋਂ ਨੂੰ ਦਿਨ ਪੂਰੇ ਹੁੰਦੇ ਨੇ, ਇੱਕ ਦੋ ਦਿਨ ਉੱਤੇ ਲੈ ਕੇ ਸੂਗੀ।
ਅੱਛਾ ਜੀ।
ਹਾਂ।
ਤੇ ਬਾਬਾ ਜੀ ਕਹਿੰਦੇ ਮਾਣ ਤਾਣ ਕਰ ਦਾਂਗੇ, ਕੋਈ ਚੱਕਰ ਨਹੀਂ ਕਹਿੰਦੇ ਬਾਈ। ਤੇ ਬਾਈ ਪਹੁੰਚੋ ਪਿੰਡ ਨੱਤਾਂ, ਬਾਈ ਸੁਜਾਨ ਦੇ ਘਰੇ। ਮੱਝ ਪੂਰੀ ਦੇਖੋ ਸ਼ੌਕੀਨ ਆ ਜੀ ਜਮਾ, ਇੱਕ ਨੰਬਰ ਦੀ ਜਮਾ। ਡੰਜ ਕਾਲੀ ਆ ਜੀ ਦੇਖੋ ਮੱਝ, ਨਸਲ ਦੀ ਮੱਝ ਆ ਜੀ, ਚਮਕ ਦੇਖੋ ਪਿੰਡੇ ਦੀ ਜਮਾ ਇੱਕ ਨੰਬਰ ਆ ਗਈ। ਤੇ ਮੁੱਠੀਦਾਰ ਥਣ ਨੇ ਜਮਾ ਪੂਰਾ ਵਧੀਆ, ਐਂ ਲਾ ਲਓ ਵੀ ਆਰਡਰ ਊਡਰ ਪੂਰਾ ਵਧੀਆ ਤਿਆਰ ਕਰਿਆ ਹੋਇਆ ਜੀ। ਹਲੇ ਰਹਿੰਦੇ ਨੇ ਕੁਛ ਦਿਨ, ਬਲ ਬੁਲ ਕੱਢ ਲੂਗੀ ਬਾਕੀ ਪੂਰੇ ਵਧੀਆ ਐਨ।
ਹਾਂ, ਮੇਰਾ ਕੱਢੂ ਪੂਰੀ ਮੰਗੀ ਨੇ ਰੱਖਣਾ ਹੈਗਾ।
ਜਦੋਂ ਲੇਵਾ ਕਹਿੰਦੇ ਪੂਰਾ ਵਧੀਆ ਕੱਢੂਗੀ, ਹਲੇ 14-15 ਲੀਟਰ ਦੁੱਧ ਆ ਜੀ। ਬਾਕੀ ਤੁਸੀਂ ਸਿੰਗ ਦੇਖ ਸਕਦੇ ਹੋ ਜੀ, ਦੇਖੋ ਪੂਰੇ ਵਧੀਆ ਗਲਾਈ 'ਚ ਸਿੰਗ ਨੇ, ਕੋਈ ਐ ਨਹੀਂ ਵੀ ਖੁੱਲੇ ਸਿੰਗਾਂ ਦੀ ਆ, ਵਧੀਆ ਨਹੀਂ ਲੱਗਦੀ। ਪੂਰੀ ਦੀ ਸ਼ਕਲ ਸੂਰਤ ਦੀ ਦੇਖੋ ਪੂਰੀ ਓਕੇ ਆ ਜੀ ਜਮਾਂ ਮੈਂਸ, ਠੰਡੀ ਸੀਲ ਆ ਜਮਾਂ। ਦੇਖੋ ਜੀ, ਠੰਡੀ ਸੀਲ ਤਸੀਰ ਦੀ ਮੱਝ ਹੈਗੀ। ਅਈਆਂ ਜਿਹੀਆਂ ਮੱਝਾਂ ਅਕਸਰ ਬਹੁਤ ਘੱਟ ਮਿਲਦੀਆਂ ਨੇ ਆਪਾਂ ਨੂੰ। ਜੇ ਕੋਈ ਢੂਹੀ ਤੇ ਰਿੰਕਲ ਵਗੈਰਾ ਦੇਖੋ, ਨਾੜਾਂ ਨੂੜਾਂ ਵਗੈਰਾ ਦੇਖੋ ਜੀ, ਮੱਝ ਦੀ ਪੂਰੀ ਵਧੀਆ ਸੇਵਾ ਹੋਈ ਹੋਈ ਆ।
ਕੱਲ ਨੂੰ ਘੱਟ ਦੇਣਾ ਦੁੱਧ ਤਾਂ 15 ਨਾਲ ਵੀ ਸਾਢੇ ਵੀ ਦੇਣਾ ਅੱਗੇ।
ਦੁੱਧ ਮੱਝ ਨੇ ਪੂਰਾ ਵਧੀਆ ਕੱਢਣਾ ਐਤਕੀ, ਤੇ ਜਿੱਥੋਂ ਮਰਜ਼ੀ ਦੇਖ ਸਕਦੇ ਹੋ। ਤੇ ਬਾਬਾ ਕਹਿੰਦਾ ਮਾਣ ਤਾਣ ਕਰ ਦਾਂਗੇ, ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਆਓ। ਤੇ ਦੋ ਕੁ ਦਿਨ ਮੱਝ ਦੇ ਸੂਣ ਦੇ ਰਹਿੰਦੇ ਨੇ ਬਾਈ। ਤੇ ਬਾਕੀ ਅੱਗੇ ਮਿਲਦੇ ਆ ਦੂਜੀ ਮੈਂਸ ਦੀ ਡਿਟੇਲ 'ਚ।
ਆ ਵੀ ਖੋਲਣਾ ਓਏ।
ਹਾਂ ਜੀ ਬਾਬਾ ਜੀ, ਆਹ ਕਿੰਨਵੇਂ ਸੂਏ ਆ ਜੀ ਮੱਝ?
ਇਹ ਤੀਜੀ ਹੈ ਜੀ।
ਅੱਛਾ, ਇਹਨੇ ਵੀ ਚੱਡਾ ਕਰਮ ਵਾਲੀ ਨੇ ਵਧੀਆ ਬਣਾਇਆ ਹੋਇਆ ਜਮਾ। ਇਹ ਕਿੰਨਾ ਦੁੱਧ ਆ ਜੀ ਇਸ ਟਾਈਮ ਇਹਦੇ ਥੱਲੇ?
ਇਸ ਟਾਈਮ 9 ਲੀਟਰ ਹੈ ਜੀ।
ਅੱਛਾ, 9 ਲੀਟਰ।
ਸੱਤ ਮੰਗਣ ਸੀ।
ਮਗਰ ਕੀ ਹੈ ਜੀ ਇਹਦੇ? ਕੱਟਾ?
ਕੱਟਾ ਹੈ।
ਅੱਛਾ, ਕੱਟਾ ਮਗਰ ਜੀ।
ਹਾਂਜੀ।
ਤੇ ਇਹ ਵੀ ਮੱਝ ਪੂਰੀ ਵਧੀਆ ਸਿੰਗ ਸੁੰਗ ਦੀ ਪੂਰੀ ਵਧੀਆ ਹੈਗੀ ਹਨਾ, ਜਮਾ ਕੁੰਡੇ ਸਿੰਗੀ ਹੈਗੀ। ਆ ਜਾ ਬਾਈ, ਖੋਲ ਲੈ ਇੱਧਰ ਨੂੰ। ਹਾਂਜੀ, ਤੁਹਾਨੂੰ ਹੋਰ ਕੈਮਰਾ ਮਾਰ ਕੇ ਤੋਰ ਫੇਰ ਕੇ ਦਿਖਾਉਣੇ ਆ ਜਮਾ।
ਜਮਾ ਬਾਬਾ ਕਹਿੰਦਾ
ਧਾਰ ਇੱਕ ਨੰਬਰ ਹੈ, ਗਾਜੇ ਵਰਗੀ ਧਾਰ ਹੈ, ਚੋ ਕੇ ਪੋਲੀ ਹੈ ਨਾ।
ਅੱਛਾ ਜੀ।
ਹਾਂਜੀ।
ਜਮਾ ਬਾਬਾ ਕਹਿੰਦਾ ਕੋਈ ਸਰਲਾ ਨਹੀਂ ਕੋਈ, ਕਹਿੰਦਾ ਸਾਡੀ ਫੁੱਲ ਗਾਰੰਟੀ ਹੈਗੀ, ਜਮਾ ਗਜ ਵਰਗੀ ਧਾਰ ਆ ਜਮਾ, ਕਹਿੰਦਾ ਜਿੱਥੇ ਮਰਜ਼ੀ ਚੋ ਕੇ ਦੇਖ ਲਓ, ਸਾਡੀ ਗਾਰੰਟੀ ਹੈ ਜਦੋਂ ਮਰਜ਼ੀ। ਜਿਹੜੀ ਗੱਲ ਬਾਬਾ ਕਹਿੰਦਾ ਤੁਹਾਨੂੰ ਕਹਿਤੀ।
ਹਾਂ ਜੀ, ਇੱਥੇ ਬੈਠੇ ਆਪਾਂ ਘਰ ਛੱਡ ਕੇ ਨਹੀਂ ਆਉਂਦੇ ਵੀ ਆਲਾ ਝੂਠ ਸਮਾਨ ਵੱਢ ਕੇ ਕੱਲ ਨੂੰ ਫੇਰ ਵੀ ਆਊ ਮੁੜ ਕੇ ਲੱਗਾ ਸਹੀ ਗੱਲ ਆ। 11 ਲੀਟਰ ਦੁੱਧ ਤਾਂ ਮੈਂ ਗਾਰੰਟੀ ਦੇ ਕੇ ਤੋਰਦਾ ਇਹਦੀ।
ਅੱਛਾ ਜੀ।
ਹਾਂਜੀ।
ਜਿਹੜੀ ਗੱਲ ਬਾਬਾ ਕਹਿੰਦਾ ਕਹਿਤੀ ਮਿੱਤਰੋ, ਦੇਖੋ ਤਸੱਲੀ ਬਖਸ਼ ਹੋਊਗੀ ਉਹ ਜਮਾ।
ਹਾਂਜੀ।
ਕਹਿੰਦਾ ਝੂਠ ਨਹੀਂ, ਤੂਫਾਨ ਨਹੀਂ, ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ। ਬਾਬਾ ਕਹਿੰਦਾ ਪੱਕਾ ਹੀ ਕੰਮ ਕਰਦੇ ਆ ਬਹੁਤ ਟਾਈਮ ਦੇ, ਹਨਾ ਬਾਬਾ ਜੀ?
ਹਾਂ ਜੀ ਹਾਂ, ਕੋਈ ਆ ਗੱਲ ਨਹੀਂ, ਪਸ਼ੂ ਮੈਂ ਵੇਚੇ ਨੇ, ਮੰਡੀ ਦੇ ਵੇਚਿਆ ਪਸ਼ੂ ਵਾਲੇ ਕਿਹੜੀ ਗਾਰੰਟੀ ਤੇ ਆਲਾ ਮੁੜ ਕੇ ਘਰੇ ਆ ਕੇ ਲੈ ਕੇ ਜਾਂਦਾ ਡੰਗਰ।
ਅੱਛਾ ਜੀ।
ਹਾਂ।
ਬਾਬਾ ਕਹਿੰਦਾ ਬਹੁਤ ਟਾਈਮ ਦੇ ਕੰਮ ਕਰਦੇ ਆ ਜੀ, ਵਪਾਰ ਲਾਈਨ 'ਚ ਬਹੁਤ ਟਾਈਮ ਦੇ ਕੰਮ ਕਰਦੇ ਆ, ਵੀ ਪਸ਼ੂ ਆਪਾਂ ਨੇ ਕਿਸੇ ਨੂੰ ਮਾੜਾ ਨਹੀਂ ਦਿੱਤਾ ਅੱਜ। ਬਾਬਾ ਜੀ ਕਹਿੰਦੇ ਜੇ ਆਪਾਂ ਨੇ ਜਿਵੇਂ ਕਿਸੇ ਵੀਰ ਦੇ ਆਪਣਾ ਮੱਝ ਖੜੀ ਹੁੰਦੀ ਆ ਤੋਕੜ ਤਾਕੜ, ਕੋਈ ਤੋਕੜ ਗੱਭਣ ਖੜੀ ਹੁੰਦੀ ਹੈਗੀ, ਕਿਸੇ ਵੀਰ ਨੇ ਵਿੱਚ ਕਟਾ ਕੇ ਕੋਈ ਸੱਜਰ ਲੈਣੀ ਹੁੰਦੀ ਆ, ਬਾਬਾ ਜੀ ਉਹ ਵੀ ਲੈ ਲਓਗੇ ਜੀ?
ਹਾਂਜੀ ਹਾਂਜੀ ਹਾਂਜੀ।
ਕਹਿੰਦੇ ਉਹ ਵੀ ਵਿੱਚ ਕੱਟ ਦਾਂਗੇ, ਕੋਈ ਚੱਕਰ ਨਹੀਂ, ਜੇ ਕਿਸੇ ਵੀਰ ਨੂੰ ਹੈਲਪ ਹੋ ਜਾਂਦੀ ਆ ਹਨਾ, ਪੈਸੇ ਕਈ ਵਾਰ ਘੱਟ ਹੁੰਦੇ ਨੇਗੇ, ਆਪਾਂ ਕਹਿੰਦੇ ਆ ਵੀ ਜਿਵੇਂ ਕਿਸੇ ਲਵੇ ਪੈਸੇ ਘੱਟ ਹੁੰਦੇ ਨੇ ਤਾਂ ਜਦੋਂ ਮਰਜ਼ੀ ਕਹਿੰਦਾ ਬਾਬਾ ਕਹਿੰਦਾ ਤੋਕੜ ਗੱਭਣ ਵਗੈਰਾ ਬੈੜੀ ਵੀ ਕੱਟ ਲਓਗੇ ਜੀ ਵਿੱਚ? ਜੇ ਕਿਸੇ ਨੇ ਬੈੜੀ ਬੂੜੀ ਦੇਣੀ ਹੋਵੇ।
ਬੈੜੀ ਬੈੜੀ ਤੋਕੜ ਗੱਭਣ ਹੋਵੇ, ਦੁੱਧ ਹੋਵੇ 5-7 ਲੀਟਰ, ਉਹ ਵੀ ਕੱਟ ਲਾਂਗੇ।
ਅੱਛਾ ਜੀ।
ਹਾਂਜੀ।
ਬਾਬਾ ਕਹਿੰਦਾ 5-7 ਲੀਟਰ ਦੁੱਧ ਹੋਵੇ ਜੀ, ਕਹਿੰਦਾ ਉਹ ਵੀ ਬੈੜੀ ਵੀ ਕੱਟ ਲਾਂਗੇ ਕਹਿੰਦੇ। ਮੱਝਾਂ ਦੇਖੋ ਪੂਰੀਆਂ ਵਧੀਆ ਮੱਝਾਂ, ਟੌਪ ਕੁਆਲਿਟੀ ਦੀਆਂ ਮੱਝਾਂ ਨੇ ਜੀ ਪੂਰੀਆਂ ਦੋਏ। ਇਹ ਬਾਬਾ ਜੀ ਇਹਦਾ ਕੀ ਮੁੱਲ ਹੈ ਜੀ?
ਇਹ ਮੁੱਲ 1 ਲੱਖ ਦੋ ਦੀ ਦੇਣੀ ਹੈ।
ਇਹ ਕਹਿੰਦੇ 1 ਲੱਖ 2 ਦੀ ਦੇਣੀ ਆਗੀ। ਅੱਛਾ ਜੀ, ਬਾਕੀ ਮਾਣ ਤਾਣ ਕਰ ਦੋਗੇ 1 ਲੱਖ 2 ਚੋਂ?
ਬਸ ਛੋੜ ਛੜਾਈ ਹੋ ਸਕਦਾ, 5-400 ਵਿੱਚ ਛੱਡਦਾ ਜਾਂਦਾ, ਕਿਰਾਇਆ ਬਚ ਜਾਂਦਾ ਕਿ ਨਾ।
ਅੱਛਾ ਜੀ। ਤੇ ਬਾਬਾ ਕਹਿੰਦਾ ਕੋਈ ਚੱਕਰ ਨਹੀਂ, ਕਹਿੰਦਾ ਬਾਈ ਮਾਣ ਤਾਣ ਕਰ ਦਾਂਗੇ। ਉਹ ਝੋਟੀ ਇਹ ਦੇਖੋ ਜੀ 1 ਲੱਖ 2 ਦੀ, ਅੱਜ ਕੱਲ ਰੇਟ 1 ਲੱਖ 15-15 ਹਜ਼ਾਰ ਦਾ ਹੀ ਹੈ ਝੋਟੀਆਂ ਦਾ, 1 ਲੱਖ 2 ਦੀ ਬਹੁਤ ਸਸਤੀ ਹੈ ਝੋਟੀ ਵੀਰੇ। ਜੇ ਕਿਸੇ ਮੇਰੇ ਵੀਰ ਨੇ ਲੈਣੀ ਹੋਵੇ ਹਨਾ, ਪਿੰਡ ਨੱਤਾਂ 'ਚ ਖੜੀ ਹੈਗੀ ਇਹ, ਸੁਜਾਨ ਸਿੰਘ ਦੇ ਘਰੇ ਆ ਵੀਰੇ ਪਹੁੰਚੇ ਹੋਏ ਅੱਜ ਅਸੀਂ। ਝੋਟੀਆਂ ਦੋਨੇ ਪੂਰੀਆਂ ਬਈ ਟੌਪ ਦੀਆਂ ਝੋਟੀਆਂ ਨੇ ਹਨਾ। ਚੱਲ ਇੱਕ ਤਾਂ ਲਾ ਲਓ ਮੱਝ ਹੈਗੀ, ਪਰ ਇਹ ਵੀ ਪੂਰੀ ਟੌਪ ਦੀ ਮੱਝ ਐ, ਕੋਈ ਇਹੋ ਨਹੀਂ ਹੈਗੀ ਜੀ। 14 ਲੀਟਰ ਦਾ ਪੂਰਾ ਰਿਕਾਰਡ ਆ ਮੱਝ ਦਾ, ਕਹਿੰਦੇ 14 ਲੀਟਰ ਚਵਾਈ ਕਰਕੇ ਦੇਵਾਂਗੇ, ਜਿਹੜੀ ਗੱਲ ਕਹਾਂਗੇ ਕਹਿੰਦੇ ਉਹੀ ਓਨਾ ਦੁੱਧ ਕੱਢ ਕੇ ਦੇਵਾਂਗੇ, ਐ ਨਹੀਂ ਵੀ ਕੋਈ ਠੱਗੀ ਠੋਰੀ ਵਾਲਾ ਕੋਈ ਕੰਮ ਹੋਊ, ਆਪਾਂ ਝੂਠ ਤੂਫਾਨ ਦੇ ਕੇ ਤੇ ਮਾਰ ਕੇ ਦੇ ਦਈਏ ਹਨਾ ਜੀ। ਤੇ ਬਾਬਾ ਜੀ ਨੰਬਰ ਬੋਲ ਦਿਓ ਤੁਹਾਡਾ ਫੋਨ ਨੰਬਰ।
90412 63126, 90412 63126।
ਹਾਂਜੀ। ਠੀਕ ਹੋਊਗਾ। ਕਿਹੜਾ ਭਰਾਇਆ ਹੈ ਜੀ ਇਹਦੇ?
ਟੀਕਾ ਜੀ ਲੈ ਕੇ ਆਇਆ ਮੈਂ ਭੈਣੀ ਤੋਂ, ਮੈਂ ਇਸ ਬੰਦੇ ਦਾ ਭਰਾ ਹੈ, ਟੀਕਾ ਉਹਦਾ ਵਧੀਆ, ਕਹਿੰਦਾ ਮੇਰਾ ਟੀਕਾ ਵਧੀਆ ਭਰਾ ਹੈ।
ਅੱਛਾ ਅੱਛਾ ਜੀ। ਲਓ ਵੀ ਮਿੱਤਰੋ, ਕਹਿੰਦੇ ਵਧੀਆ ਬੁੱਲ ਦਾ ਟੀਕਾ ਭਰਾਇਆ ਹੋਇਆ ਇਹਦੇ, ਕਹਿੰਦੇ ਮੱਝ ਦੇ ਪੂਰਾ ਵਧੀਆ ਸੀਮਨ ਲੱਗਿਆ ਹੋਇਆ ਜੀ। ਕਹਿੰਦੇ ਊਂ ਮੱਝ ਅੱਗੋਂ ਆਈ ਹੋਈ ਹੈਗੀ ਬਾਬਾ ਕਹਿੰਦਾ, ਪਰ ਸੀਮਨ ਪੂਰਾ ਵਧੀਆ ਭਰਾਇਆ ਹੋਇਆ ਬੰਦੇ ਨੇ, ਐਸੀ ਗੱਲ ਨਹੀਂ ਵੀ। ਬਾਕੀ ਤੁਸੀਂ ਲੈ ਸਕਦੇ ਹੋ ਜੇ ਤੁਸੀਂ ਚੰਗੇ ਚੰਗੇ ਡੰਗਰ ਦੇਖਣ ਵਾਸਤੇ ਜਾਂ ਹੋਰ ਮੱਝਾਂ ਲੈਣੀਆਂ ਨੇ ਵੀਰੇ ਤੇ ਬੈੜਾਂ ਲੈਣੀਆਂ ਨੇ, ਕੋਈ ਕੱਟੀ ਲੈਣੀ ਆ, ਕੰਟੈਕਟ ਕਰੋ ਸਾਡੇ ਚੈਨਲ ਨਾਲ, Madahar Dairy farm ਨਾਲ ਸੰਪਰਕ ਕਰੋ ਜੀ, ਪਿੰਡ ਬਡਰੁੱਖਾਂ।